ਬੰਗਾਲ, ਝਾਰਖੰਡ ਅਤੇ ਪੰਜਾਬ ਦੀਆਂ ਹਰ ਖਬਰਾਂ, ਗੱਲ ਹੋਵੇਗੀ ਗੁਰਬਾਣੀ ਵਿਚਾਰ ਦੀ, ਪੰਜਾਬੀਆਂ ਅਤੇ ਸਿੱਖਾਂ ਦੇ ਹੱਕ ਦੀ ਗੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੇ ਦਰਸ਼ਕ ਦੇਖ ਰਹੇ ਹੋ Punjabi Post ਤੇ ਮੈਂ ਹਾਂ ਮੋਹਨ ਸਿੰਘ। ਇਸ ਵਕਤ ਆਪਾਂ ਖੜੇ ਹਾਂ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੀ ਧਰਤੀ ਵਿੱਚ, ਜਿੱਥੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਅਤੇ ਆਪ ਜੀ ਨੂੰ ਦੱਸ ਦਈਏ ਕਿ ਲਾਗੇ ਹੀ Gurudwara Bal Lila Sahib, ਜੋ ਕਿ ਕਈ ਇਤਿਹਾਸਕ ਗੁਰਦੁਆਰਿਆਂ ਦੇ ਵਿੱਚ ਗਿਣਤੀ ਦੇ ਵਿੱਚ ਆਉਂਦਾ ਹੈ। ਆਪ ਜੀ ਮੇਰੇ ਪਿੱਛੇ ਦੇਖ ਰਹੇ ਹੋ ਜੋ ਇਹ ਦਰਖਤ ਨੇ, ਇਹ ਦਰਖਤ ਜੋ ਹੈ ਕਰੋਂਡੇ ਦਾ ਨੇ। ਅਤੇ ਆਪ ਜੀ ਨੂੰ ਦੱਸ ਦਈਏ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਚਪਨ ਦੇ ਵਿੱਚ ਛੋਟੇ ਹੁੰਦੇ ਸੀ ਅਤੇ ਇਸ ਜਗ੍ਹਾ ਤੇ ਆ ਕੇ ਇਸ ਰਾਣੀ ਅਤੇ ਰਾਜੇ ਦਾ ਇੱਕ ਮਹਿਲ ਸੀ ਇੱਥੇ, ਜੋ ਫਤਿਹ ਚੰਦ ਮਹਿਣੀ ਅਤੇ ਜੋ ਰਾਣੀ ਵਿਸੰਬਰਾ ਦੇਵੀ, ਉਸ ਦਾ ਇੱਕ ਮਹਿਲ ਸੀ। ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਸਵੇਂ ਪਾਤਸ਼ਾਹ ਬਾਲ ਅਵਸਥਾ ਦੇ ਵਿੱਚ ਇਸ ਜਗ੍ਹਾ 'ਚ ਹੀ ਖੇਡ ਖੇਡਦੇ ਸਨ ਅਤੇ ਉਸ ਜਗ੍ਹਾ ਤੇ ਅੱਜ ਇਤਿਹਾਸਕ ਗੁਰਦੁਆਰਾ, Gurudwara Bal Lila Sahib ਮੈਣੀ ਬਣਿਆ ਹੈ ਅਤੇ ਆਪ ਜੀ ਨੂੰ ਦਰਸ਼ਨ ਕਰਾ ਰਹੇ ਹਾਂ ਜਿਸ ਜੋ ਕਰੋਂਡੇ ਦੀ ਜੋ ਦਾਤਣ ਕਰਕੇ ਗੁਰੂ ਪਾਤਸ਼ਾਹ ਦਸਵੇਂ ਪਾਤਸ਼ਾਹ ਜੀ ਨੇ ਇਸ ਜਗ੍ਹਾ ਤੇ ਦਾਤਣ ਨੂੰ ਗੱਡ ਦਿੱਤਾ ਸੀ ਜ਼ਮੀਨ ਦੇ ਉੱਤੇ, ਅਰਥਾਤ ਉਸ ਦਾਤਣ ਨੂੰ ਫਿਰ ਤੋਂ ਦਰਖਤ ਦੇ ਰੂਪ ਵਿੱਚ ਉੱਗ ਗਿਆ ਅਤੇ ਇਸ ਦਰਖਤ ਦੇ ਕਈ ਇਤਿਹਾਸਕ ਜੋ ਕਿ ਫਾਇਦੇ ਵੀ ਨੇ, ਇਤਿਹਾਸਕ ਗੱਲਾਂ ਵੀ ਨੇ, ਜਿਸ ਕਰਕੇ ਜੋ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਇਸ ਜੋ ਹੈ ਆਪਣਾ ਗੁਰਦੁਆਰਾ ਬਾਲ ਲੀਲਾ ਸਾਹਿਬ ਦੀ, ਉਸ ਨੇ ਆਪਣੇ ਜੋ ਕਿ ਸਥਾਨਕ ਬੋਰਡ ਹੈ ਉਸ ਦੇ ਵਿੱਚ ਵੀ ਇਹ ਪੂਰੀ ਜੋ ਹੈ ਜਾਣਕਾਰੀ ਦਿੱਤੀ ਹੈ। ਅਤੇ ਆਪ ਜੀ ਦਰਸ਼ਕਾਂ ਨੂੰ ਦੱਸ ਦਈਏ ਕਿ ਆਪ ਜੀ ਦਰਸ਼ਨ ਕਰ ਰਹੇ ਹੋ Gurudwara Bal Lila Sahib ਦੇ ਠੀਕ ਪਿੱਛੇ ਜੋ ਹੈ ਦਾਤਣ ਸਾਹਿਬ, ਜਿਹੜਾ ਜਿਹਨੂੰ ਕਿਹਾ ਜਾ ਰਿਹਾ ਹੈ ਕਿ ਦਸਵੇਂ ਪਾਤਸ਼ਾਹ ਜੀ ਨੇ ਜੋ ਦਾਤਣ ਕਰਕੇ ਇਸ ਜਗ੍ਹਾ ਤੇ ਦਰਖਤ ਲਗਾਇਆ ਸੀ, ਉਹ ਦਰਖਤ ਜੋ ਹੈ ਹੁਣ ਹਜੇ ਵੀ ਉਹ ਦਰਖਤ ਇਸ ਜਗ੍ਹਾ ਤੇ ਨੇ ਅਤੇ ਕਾਫੀ ਬਿਰਧ ਹੋ ਚੁੱਕਿਆ ਹੈ ਇਹ ਦਰਖਤ ਅਤੇ ਇਸ ਦੀ ਇਤਿਹਾਸਕ ਕਈ ਜੋ ਹੈ ਜਾਣਕਾਰੀਆਂ ਨੇ, ਇਤਿਹਾਸਕ ਜੋ ਆਪਣੀ ਪਹਿਚਾਣ ਨੇ ਇਸ ਜਗ੍ਹਾ ਦੀ, ਉਹ ਦਰਖਤ ਦੀ ਆਪ ਜੀ ਦਰਸ਼ਨ ਕਰ ਰਹੇ ਹੋ। ਤੇ ਆਪ ਜੀ ਨੂੰ ਦੱਸ ਦਈਏ ਕਿ ਕਈ ਵਾਰ ਇੱਥੇ ਦਸਵੇਂ ਪਾਤਸ਼ਾਹ ਜਦੋਂ ਬਚਪਨ 'ਚ ਹੀ ਸਨ, ਉਹ ਆਪਣੇ ਸਾਥੀਆਂ ਦੇ ਨਾਲ ਇਸ ਜਗ੍ਹਾ ਤੇ ਖੇਡ ਕੌਤਕ ਅਤੇ ਬਾਲ ਲੀਲਾਵਾਂ ਦਾ ਜੋ ਹੈ ਆਯੋਜਨ ਕਰਦੇ ਰਹੇ ਸੀ। ਆਪ ਜੀ ਦਰਸ਼ਨ ਕਰ ਰਹੇ ਹੋ ਉਸ ਦਰਖਤ ਦੀ, ਜਿਸ ਦਰਖਤ ਦੀ ਦਾਤਣ ਕਰਕੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੱਥੇ ਗੱਡ ਦਿੱਤੀ ਸੀ ਜ਼ਮੀਨ ਦੇ ਉੱਤੇ। ਅੱਜ ਵੀ ਉਹ ਇਤਿਹਾਸਕ ਜੋ ਦਰਖਤ ਹੈ ਕਰੋਂਡੇ ਦਾ, ਉਹ ਹੈ ਨੇ। ਆਪ ਜੀ ਨੇ ਦੇਖਿਆ ਕਿ ਕਿਵੇਂ ਇਤਿਹਾਸਕ ਗੁਰਦੁਆਰਾ ਸਾਹਿਬ ਬਾਲ ਲੀਲਾ ਦੇ ਠੀਕ ਪਿੱਛੇ ਇੱਕ ਦਰਖਤ ਨੇ ਕਰੋਂਡੇ ਦਾ, ਜਿਹਨੂੰ ਕਿਹਾ ਜਾਂਦਾ ਹੈ ਕਿ ਦਸਵੇਂ ਪਾਤਸ਼ਾਹ ਜਦੋਂ ਬਾਲ ਅਵਸਥਾ 'ਚ ਵਿੱਚ ਸਨ, ਉਦੋਂ ਦਾਤਣ ਕਰਕੇ ਇਸ ਜ਼ਮੀਨ ਤੇ ਗੱਡ ਦਿੱਤਾ ਸੀ, ਅੱਜ ਦਰਖਤ ਹੋਇਆ। ਅਤੇ ਇਸ ਦਰਖਤ ਦੇ ਕਈ ਇਤਿਹਾਸ ਨੇ ਅਤੇ ਇਸ ਇਤਿਹਾਸ ਦੇ ਬਾਰੇ ਆਪ ਜੀ ਨੂੰ ਲਿਖਿਤ ਜੋ ਜਾਣਕਾਰੀ ਹੈ, ਉਹ Punjabi Post ਵੱਲੋਂ ਆਪ ਜੀ ਨੂੰ ਦਿੱਤੀ ਗਈ ਹੈ ਕਿ ਕਿਵੇਂ ਜੋ ਗੁਰਦੁਆਰਾ ਸਾਹਿਬ ਦੀ ਪ੍ਰਬੰਧਕੀ ਕਮੇਟੀ ਹੈ, ਪ੍ਰਬੰਧਕੀ ਸੰਸਥਾ ਹੈ, ਉਸ ਨੇ ਇਹ ਜਾਣਕਾਰੀ ਦਿੱਤੀ ਹੈ। ਅਤੇ ਆਪ ਜੀ ਨੂੰ ਦੱਸ ਦਈਏ, ਇਸ ਦਰਖਤ ਦੇ ਉੱਤੇ ਹਜੇ ਵੀ ਫਲ ਲੱਗਦੇ ਨੇ ਅਤੇ ਕਈ ਜੋ ਸ਼ਰਧਾਲੂ ਨੇ ਉਹ ਇਸ ਦਰਖਤ ਦੇ ਦਰਸ਼ਨ ਵੀ ਕਰਦੇ ਨੇ ਅਤੇ ਇਸ ਜਗ੍ਹਾ ਤੇ ਆਕਰ ਜੋ ਹੈ ਅਰਦਾਸ ਕਰਦੇ ਨੇ, ਸੱਚੇ ਮਨ ਨਾਲ ਅਰਦਾਸ ਕਰਦੇ ਨੇ ਅਤੇ ਕਈ ਜੋ ਸੰਗਤਾਂ ਨੇ ਉਹਨਾਂ ਦੀ ਅਰਦਾਸ ਵੀ ਪੂਰਨ ਹੁੰਦੀਆਂ ਨੇ, ਸੱਚੇ ਮਨ ਨਾਲ ਜਿਹੜੇ ਕਰਦੇ ਨੇ। ਅਤੇ ਗੁਰੂ ਘਰਾਂ ਦੇ ਵਿੱਚ ਕੀਤੀਆਂ ਅਰਦਾਸਾਂ ਸੱਚੇ ਮਨ ਦੇ ਨਾਲ ਅਤੇ ਜੋ ਹੈ ਉਹ ਗੁਰੂ ਸਾਹਿਬ ਜ਼ਰੂਰ ਪ੍ਰਵਾਨ ਕਰਦੇ ਨੇ। ਪਟਨਾ ਸਾਹਿਬ ਤੋਂ ਕੈਮਰਾ ਪਰਸਨ ਸੁਜੀਤ ਬਨਰਜੀ ਦੇ ਨਾਲ ਮੋਹਨ ਸਿੰਘ, Punjabi Post.
ਬੰਗਾਲ, ਝਾਰਖੰਡ ਅਤੇ ਪੰਜਾਬ ਦੀਆਂ ਹਰ ਖਬਰਾਂ, ਗੱਲ ਹੋਵੇਗੀ ਗੁਰਬਾਣੀ ਵਿਚਾਰ ਦੀ, ਪੰਜਾਬੀਆਂ ਅਤੇ ਸਿੱਖਾਂ ਦੇ ਹੱਕ ਦੀ ਗੱਲ।
आपके सपनों के घर को और सुंदर बनाने के लिए यूनिक डेकोर और यूनिक सैनिटेशन लेकर आया है एक कंप्लीट बाथरूम डेस्टिनेशन शोरूम। एक से एक डिजाइन और टिकाऊ सामान, नल, पाइप, कंप्लीट बाथरूम सेट किफ़ायती दामों में। जैकवार, एस्को, ब्राजो, आर्टिस के ब्रांड उपलब्ध हैं। हमारा पता unique decors, Parvati shopping arcade, shop number 4 and 44, GT road, Ashram Mod, Asansol. दूसरा पता यूनिक सैनिटेशन, 82 NS road, Asansol. संपर्क नंबर 9434042476 03412300062।